ਪੂਰੀ ਪੰਜਾਬ ਕਾਂਗਰਸ ਇਸ ਵੇਲੇ ਨਵਜੋਤ ਕੌਰ ਸਿੱਧੂ ਹੋਰਾਂ ਨੇ, ਜਿਹਨੂੰ ਕਹਿੰਦੇ ਨਾ ਪੰਜਾਬੀ 'ਚ ਛਿੱਕੇ ਟੰਗਣ ਵਾਲਾ ਕੰਮ ਕੀਤਾ, ਉਹ ਦੇਖੋ, ਕੱਲ ਰਾਤ ਨੂੰ ਜਿਸ ਵੇਲੇ ਰਾਜਾ ਵੜਿੰਗ ਹੋਣਾਂ ਦਾ ਟਵੀਟ ਆਂਦਾ ਕਿ ਉਹਨਾਂ ਨੂੰ ਸਸਪੈਂਡ ਕੀਤਾ ਗਿਆ, ਤਾਂ ਪੂਰੀ ਪਾਰਟੀ ਦੇ ਵਿੱਚ ਇੱਕ ਵੀ ਸ਼ਖਸ ਐਸਾ ਨਹੀਂ ਸੀ ਜਿਸ ਨੇ ਨਵਜੋਤ ਕੌਰ ਸਿੱਧੂ ਦੇ ਹੱਕ ਦੇ ਵਿੱਚ ਹਾਂ ਦਾ ਨਾਰਾ ਮਾਰਿਆ। ਸਿੱਧੂ ਨੂੰ ਜਾ ਰਿਹਾ ਹੈ, ਉਹ ਇਹ ਜਾ ਰਿਹਾ ਹੈ ਕਿ ਨਵਜੋਤ ਕੌਰ ਸਿੱਧੂ ਦੇ ਹੱਕ ਦੇ ਵਿੱਚ ਇੱਕ ਵੀ ਬਿਆਨ ਪੂਰੇ ਕਾਂਗਰਸ ਪਾਰਟੀ ਦੇ ਵਿੱਚ ਕਿਸੇ ਨੇ ਵੀ ਨਹੀਂ ਦਿੱਤਾ। ਇੱਥੋਂ ਤੱਕ ਨਵਜੋਤ ਕੌਰ ਸਿੱਧੂ ਇਸ ਵੇਲੇ ਆਪਣੇ ਬਿਆਨਾਂ ਤੋਂ ਬੈਕਫੁੱਟ ਤੇ ਜ਼ਰੂਰ ਨੇ। ਦੇਖੋ, ਉਹਨਾਂ ਦਾ ਪੱਖ ਸਾਹਮਣੇ ਨਹੀਂ ਆ ਰਿਹਾ, ਉਹ ਹਾਲੇ ਤੱਕ ਸਾਹਮਣੇ ਨਹੀਂ ਆ। ਮੈਂ ਤੁਹਾਨੂੰ ਇੱਕ ਚੀਜ਼ ਦੱਸਣਾ ਚਾਹੁੰਦਾ, ਨਵਜੋਤ ਕੌਰ ਸਿੱਧੂ ਐਕਚੁਅਲੀ ਕਾਂਗਰਸ ਨੂੰ ਨਾ ਸਮਝ ਨਹੀਂ ਪਾਈ। ਕਾਂਗਰਸ ਪਾਰਟੀ 'ਚ ਇਹ ਕਲਚਰ ਨਹੀਂ ਹੈ। ਕਾਂਗਰਸ ਪਾਰਟੀ 'ਚ ਕੀ ਕਲਚਰ ਹੈ? ਅਗਰ ਕੋਈ ਨਾਰਾਜ਼ ਹੋ, ਕਹਿੰਦੇ ਠੀਕ ਹੈ ਯਾਰ, ਤੂੰ ਨਾਰਾਜ਼ ਹੀ ਰਹਿ। ਸੋ ਕਾਂਗਰਸ ਪਾਰਟੀ ਦੇ ਵਿੱਚ ਫਰੀਡਮ ਆਫ ਸਪੀਚ ਬਹੁਤ ਜ਼ਿਆਦਾ ਹੈ, ਜਿਹਦੀ ਚਰਚਾ ਅਸੀਂ ਕਈ ਵਾਰ ਕਰ ਚੁੱਕੇ ਹਾਂ। ਭਾਜਪਾ 'ਚ ਫਰੀਡਮ, ਉਹ ਇਕੱਠੇ ਹੋ ਕੇ ਨਵਜੋਤ ਕੌਰ ਸਿੱਧੂ ਨਾਲ ਮੁਕਾਬਲਾ ਕਰ ਰਹੇ ਨੇ। ਤਾਂ ਨਵਜੋਤ ਕੌਰ ਸਿੱਧੂ ਨੂੰ ਇਸ ਵੇਲੇ ਸਪਸ਼ਟ ਤੌਰ ਦੇ ਉੱਤੇ ਆਪਣਾ ਰੁਖ ਸਪਸ਼ਟ ਕਰਨ ਦੀ ਲੋੜ ਹੈ।
ਗੱਲ ਕਰਾਂਗੇ ਨਵਜੋਤ ਕੌਰ ਸਿੱਧੂ ਦੀ, ਤਾਂ ਆਪਣੀ ਬਿਆਨਬਾਜ਼ੀ ਨੂੰ ਲੈ ਕੇ ਲਗਾਤਾਰ ਚਰਚਾ ਦੇ ਵਿੱਚ ਚੱਲ ਰਹੀ ਨਵਜੋਤ ਕੌਰ ਸਿੱਧੂ, ਜਿਸ ਤੋਂ ਬਾਅਦ ਕਾਂਗਰਸ ਪਾਰਟੀ ਦੇ ਵੱਲੋਂ ਉਹਨਾਂ ਨੂੰ ਸਸਪੈਂਡ ਕਰ ਦਿੱਤਾ ਗਿਆ, ਤਾਂ ਹੁਣ ਐਮਪੀ SukhjinderSinghRandhawa ਦੇ ਵੱਲੋਂ ਵੀ ਨਵਜੋਤ ਕੌਰ ਸਿੱਧੂ ਨੂੰ ਲੀਗਲ ਨੋਟਿਸ ਭੇਜ ਦਿੱਤਾ ਗਿਆ ਹੈ, ਜਿਸ ਦੇ ਵਿੱਚ 7 ਦਿਨਾਂ ਦੇ ਅੰਦਰ ਜਨਤਕ ਤੌਰ ਤੇ ਮਾਫੀ ਮੰਗਣ ਦੀ ਗੱਲ ਕਹੀ ਗਈ ਹੈ। ਤਾਂ ਜਿਸ ਤਰ੍ਹਾਂ ਨਵਜੋਤ ਕੌਰ ਸਿੱਧੂ ਨੇ ਆਪਣੀ ਬਿਆਨਬਾਜ਼ੀ ਕੀਤੀ, ਉਸ ਤੋਂ ਬਾਅਦ ਕਾਂਗਰਸ ਦੇ ਵਿੱਚ ਰਾਜਨੀਤੀ ਕਾਫੀ ਗਰਮਾਈ ਹੋਈ ਹੈ। ਇਸ ਬਾਰੇ ਹੀ ਚਰਚਾ ਕਰਾਂਗੇ, ਮੇਰੇ ਨਾਲ ਪੱਤਰਕਾਰ ਸੁਮਿਤ ਖੰਨਾ ਮੌਜੂਦ ਨੇ। ਸਰ, ਕਿਵੇਂ ਦੇਖਦੇ ਹੋ, ਆਪਣੀ ਬਿਆਨਬਾਜ਼ੀ ਨੂੰ ਲੈ ਕੇ ਫਸਦੀ ਹੋਈ ਨਜ਼ਰ ਆ ਰਹੇ ਨੇ ਨਵਜੋਤ ਕੌਰ ਸਿੱਧੂ?
ਦੇਖੋ, ਇਹ ਕੱਲਾ ਸੁਖਜਿੰਦਰ ਸਿੰਘ ਰੰਧਾਵਾ ਦਾ ਲੀਗਲ ਨੋਟਿਸ ਨਹੀਂ ਹੈ। ਪੂਰੀ ਪੰਜਾਬ ਕਾਂਗਰਸ ਇਸ ਵੇਲੇ ਨਵਜੋਤ ਕੌਰ ਸਿੱਧੂ ਹੋਰਾਂ ਨੇ, ਜਿਹਨੂੰ ਕਹਿੰਦੇ ਨਾ ਪੰਜਾਬੀ 'ਚ ਛਿੱਕੇ ਟੰਗਣ ਵਾਲਾ ਕੰਮ ਕੀਤਾ, ਉਹ ਕੀਤਾ ਤੇ ਉਸ ਦਾ ਇੱਕ ਜਵਾਬ ਜਿਹੜਾ ਹੈ ਸੁਖਜਿੰਦਰ ਸਿੰਘ ਰੰਧਾਵਾ ਵੱਲੋਂ ਦਿੱਤਾ ਗਿਆ। ਦੇਖੋ, ਕੱਲ ਰਾਤ ਨੂੰ ਜਿਸ ਵੇਲੇ ਰਾਜਾ ਵੜਿੰਗ ਹੋਣਾਂ ਦਾ ਟਵੀਟ ਆਂਦਾ ਕਿ ਉਹਨਾਂ ਨੂੰ ਸਸਪੈਂਡ ਕੀਤਾ ਗਿਆ, ਤਾਂ ਪੂਰੀ ਪਾਰਟੀ ਦੇ ਵਿੱਚ ਇੱਕ ਵੀ ਸ਼ਖਸ ਐਸਾ ਨਹੀਂ ਸੀ ਜਿਸ ਨੇ ਨਵਜੋਤ ਕੌਰ ਸਿੱਧੂ ਦੇ ਹੱਕ ਦੇ ਵਿੱਚ ਹਾਂ ਦਾ ਨਾਰਾ ਮਾਰਿਆ ਹੋਵੇ। ਇਹਦਾ ਮਤਲਬ ਕੀ ਹੈ ਕਿ ਸਮੁੱਚੀ ਕਾਂਗਰਸ ਪਾਰਟੀ ਜਿਹੜੀ ਹੈ ਉਹ ਨਵਜੋਤ ਕੌਰ ਸਿੱਧੂ ਦੇ ਖਿਲਾਫ ਹੈ। ਔਰ ਇਹ ਕਹਿਣਾ ਇੱਥੇ ਗਲਤ ਨਹੀਂ ਹੋਏਗਾ ਕਿ ਨਵਜੋਤ ਕੌਰ ਸਿੱਧੂ ਨੇ ਜਿਹੜੀ ਵੰਡੀ ਹੋਈ ਕਾਂਗਰਸ ਸੀ ਉਹਨੂੰ ਇੱਕ ਕਰ ਦਿੱਤਾ। ਤੁਸੀਂ ਦੇਖੋ, ਅੱਜ ਸਾਰੇ ਕਾਂਗਰਸੀ ਇਕਜੁੱਟ ਹੋ ਕੇ ਗੱਲ ਕਰ ਰਹੇ ਨੇ, ਚਾਹੇ ਉਹ ਸੁਖਜਿੰਦਰ ਰੰਧਾਵਾ ਹੋਣ, ਚਾਹੇ ਪ੍ਰਤਾਪ ਬਾਜਵਾ ਹੋਣ, ਚਾਹੇ ਰਾਜਾ ਵੜਿੰਗ, ਚੰਨੀ, ਇਹਨਾਂ ਕੀ ਵਿਜੇਂਦਰ ਸਿੰਗਲਾ, ਇੱਥੋਂ ਤੱਕ ਕਿ ਜਿਹੜੀ ਅੰਮ੍ਰਿਤਸਰ ਦੀ ਵੀ ਲੋਕਲ ਲੀਡਰਸ਼ਿਪ ਸੀ, ਉਹ ਲੋਕ ਜਿਹੜੇ ਕਦੀ ਮੀਡੀਆ ਤੋਂ ਬੜੇ ਦੂਰ ਰਹੇ, ਉਹਨਾਂ ਲੋਕਾਂ ਨੇ ਵੀ ਕੱਲ ਖੁਦ ਫੋਨ ਕਰਕੇ ਆਪਣਾ ਵਰਸ਼ਨ ਦਿੱਤਾ। ਪਰ ਸਵਾਲ ਹੈ ਕਿ ਨਵਜੋਤ ਕੌਰ ਸਿੱਧੂ ਦੇ ਨਾਲ ਕੋਈ ਨਹੀਂ ਖੜਾ ਹੋਇਆ।
ਇਹ ਇੱਕ ਸਭ ਤੋਂ ਵੱਡਾ ਜਿਹੜਾ ਡਰਾਬੈਕ ਜਿਹੜਾ ਨਵਜੋਤ ਕੌਰ ਸਿੱਧੂ ਨੂੰ ਜਾ ਰਿਹਾ ਹੈ, ਉਹ ਇਹ ਜਾ ਰਿਹਾ ਹੈ ਕਿ ਨਵਜੋਤ ਕੌਰ ਸਿੱਧੂ ਦੇ ਹੱਕ ਦੇ ਵਿੱਚ ਇੱਕ ਵੀ ਬਿਆਨ ਪੂਰੇ ਕਾਂਗਰਸ ਪਾਰਟੀ ਦੇ ਵਿੱਚ ਕਿਸੇ ਨੇ ਵੀ ਨਹੀਂ ਦਿੱਤਾ। ਇੱਥੋਂ ਤੱਕ ਕਿ ਉਹਨਾਂ ਦਾ ਕੋਈ ਵੀ ਸਮਰਥਕ ਹਾਲੇ ਤੱਕ ਅੱਗੇ ਨਹੀਂ ਆਇਆ ਜਿਸ ਨੇ ਆ ਕੇ, ਜਿਹਨੂੰ ਕਹਿੰਦੇ ਨੇ, ਨਵਜੋਤ ਕੌਰ ਸਿੱਧੂ ਨੂੰ ਐਡਵੋਕੇਟ ਕੀਤਾ ਹੋਵੇ। ਦੇਖੋ, ਨਵਜੋਤ ਕੌਰ ਸਿੱਧੂ ਨੇ ਜੋ ਬੋਲੇ ਉਸ ਦਾ, ਦੇਖੋ, ਵਿਰੋਧੀਆਂ ਬਾਰੇ ਬੋਲਣਾ ਹੋਵੇ ਤੇ ਠੀਕ ਹੈ, ਅਸੀਂ ਮੰਨ ਲਈਏ ਕਿ ਠੀਕ ਹੈ, ਵਿਰੋਧੀਆਂ ਤੇ ਬੋਲਿਆ ਜਾਂਦਾ। SukhjinderSinghRandhawa ਜੋ ਕਿ ਇੱਕ ਪੁਰਾਣੇ ਕਾਂਗਰਸੀ ਨੇ, ਤਾਂ ਉਹਨਾਂ ਬਾਰੇ ਉਹਨਾਂ ਨੇ ਕਿਹਾ ਕਿ ਇਹਨਾਂ ਨੇ ਜਿਹੜਾ ਹੈਗਾ ਕਿ ਰਾਜਸਥਾਨ ਦੀ ਟਿਕਟਾਂ ਦੇ ਵਿੱਚ ਪੈਸੇ ਲਿੱਤੇ ਸੀ, ਇਸ ਤੋਂ ਇਲਾਵਾ ਇਹਨਾਂ ਦੇ ਗੈਂਗਸਟਰ ਨਾਲ ਸੰਬੰਧ ਸੀ, ਤਾਂ ਇੱਕ ਬਹੁਤ ਵੱਡੇ ਆਰੋਪ ਸੀ। ਇਹ ਆਰੋਪ ਅਕਸਰ ਵਿਪਕਸ਼ ਦੇ ਲੋਕ ਲਗਾਉਂਦੇ ਰਹੇ ਨੇ, ਪਰ ਜਦੋਂ ਆਪਣੀ ਹੀ ਪਾਰਟੀ ਦਾ ਉਸ ਲੈਵਲ ਦਾ ਬੰਦਾ, ਜਿਨ੍ਹਾਂ ਦੇ ਹਸਬੈਂਡ ਜਿਹੜੇ ਨੇ ਉਹ ਪੰਜਾਬ ਪ੍ਰਧਾਨ ਰਹਿ ਚੁੱਕੇ ਹੋਣ, ਉਹ ਅਗਰ ਆਰੋਪ ਲਾਏ ਤਾਂ ਯਕੀਨਨ ਰਾਜਨੀਤੀ ਹੋਣੀ ਵਾਜਬ ਬਣਦੀ ਹੈ। ਤਾਂ ਨਵਜੋਤ ਕੌਰ ਸਿੱਧੂ ਇਸ ਵੇਲੇ ਆਪਣੇ ਬਿਆਨਾਂ ਤੋਂ ਬੈਕਫੁੱਟ ਤੇ ਜ਼ਰੂਰ ਨੇ। ਦੇਖੋ, ਉਹਨਾਂ ਦਾ ਪੱਖ ਸਾਹਮਣੇ ਨਹੀਂ ਆ ਰਿਹਾ, ਉਹ ਹਾਲੇ ਤੱਕ ਸਾਹਮਣੇ ਨਹੀਂ ਆ ਰਹੇ, ਲੇਕਿਨ ਪੰਜਾਬ ਕਾਂਗਰਸ ਵੱਲੋਂ ਨਾ ਖੁੱਲ੍ਹ ਕੇ ਜਿਹੜਾ ਹੈ ਉਹਨਾਂ ਦੇ ਉੱਤੇ ਅਟੈਕ ਕੀਤਾ ਗਿਆ ਔਰ ਮਿਲ ਕੇ ਔਰ ਖੁੱਲ੍ਹ ਕੇ, ਦੋਨੋਂ ਚੀਜ਼ਾਂ ਨੇ, ਖੁੱਲ੍ਹ ਕੇ ਔਰ ਮਿਲ ਕੇ ਨਵਜੋਤ ਕੌਰ ਸਿੱਧੂ ਤੇ ਅਟੈਕ ਕੀਤਾ ਗਿਆ ਹੈ ਕਿ ਆਖਿਰਕਾਰ ਜੋ ਵੀ ਉਹਨਾਂ ਨੇ ਬਿਆਨਬਾਜ਼ੀ ਕਹੀ ਉਸ ਦਾ ਕੋਈ ਜਿਹੜਾ ਹੈ ਆਧਾਰ ਨਹੀਂ ਸੀ। ਤੁਸੀਂ ਦੇਖੋ, ਕਰਨਵੀਰ ਬੁਰਜ ਬਾਰੇ ਬੋਲੇ ਜਾਂ ਹੋਰ ਲੋਕਾਂ ਬਾਰੇ ਬੋਲੇ, ਤਾਂ ਅੱਜ ਜਿਹੜੀ ਸ਼ੁਰੂਆਤ ਹੀ ਦਿਨ ਦੀ ਹੋਈ ਹੈ ਤਾਂ ਨਵਜੋਤ ਕੌਰ ਸਿੱਧੂ ਦੀ ਆਲੋਚਨਾ ਨਾਲ ਹੋ ਰਹੀ ਹੈ ਔਰ ਆਉਣ ਵਾਲੇ ਦਿਨਾਂ 'ਚ ਇਹ ਆਲੋਚਨਾ ਨਵਜੋਤ ਕੌਰ ਸਿੱਧੂ ਦੀ ਵਧੇਗੀ ਜੀ।
ਨਵਜੋਤ ਕੌਰ ਸਿੱਧੂ ਨੇ ਜਿਸ ਤਰ੍ਹਾਂ ਬਿਆਨਬਾਜ਼ੀ ਕੀਤੀ ਹੈ, ਜਿਸ ਤਰ੍ਹਾਂ ਉਹਨਾਂ ਨੇ ਆਪਣੇ ਬਿਆਨਾਂ ਦੇ ਵਿੱਚ ਇਹ ਵੀ ਕਿਹਾ ਸੀ ਕਿ ਮੇਰੇ ਕੋਲ ਪੱਕੇ ਠੋਸ ਸਬੂਤ ਨੇ ਤੇ ਆਉਣ ਵਾਲੇ ਸਮੇਂ ਦੇ ਵਿੱਚ ਮੈਂ ਪੇਸ਼ ਕਰਾਂਗੀ।
ਦੇਖੋ, ਕਦੋਂ ਪੇਸ਼ ਕਰਨੀ ਹੈ? ਇਸ ਵੇਲੇ ਜਿਹਨੂੰ ਕਹਿੰਦੇ ਨਾ ਅੱਗ ਦੇ ਬਰੂਦ ਦੇ ਢੇਰ ਦੇ ਉੱਤੇ ਪੰਜਾਬ ਕਾਂਗਰਸ ਬੈਠੀ ਹੈ, ਉਹ ਕਦੋਂ ਪੇਸ਼ ਕਰਨਗੇ? ਦੇਖੋ, ਮੈਂ ਤੁਹਾਨੂੰ ਇੱਕ ਚੀਜ਼ ਦੱਸਣਾ ਚਾਹੁੰਦਾ, ਨਵਜੋਤ ਕੌਰ ਸਿੱਧੂ ਐਕਚੁਅਲੀ ਕਾਂਗਰਸ ਨੂੰ ਨਾ ਸਮਝ ਨਹੀਂ ਪਾਏ। ਕਾਂਗਰਸ ਔਰ ਭਾਜਪਾ 'ਚ ਫਰਕ ਕੀ ਸੀ? ਜਦੋਂ ਭਾਜਪਾ 'ਚ ਸਿੱਧੂ ਨਾਰਾਜ਼ ਹੋ ਜਾਂਦੇ ਸੀ ਨਾ, ਤਾਂ ਉਹਨਾਂ ਨੂੰ ਮਨਾਉਣ ਵਾਸਤੇ ਬਹੁਤ ਸਾਰੇ ਲੀਡਰਸ ਜਿਹੜੇ ਅੰਮ੍ਰਿਤਸਰ ਤੋਂ ਦਿੱਲੀ ਜਾਂਦੇ ਸੀ ਕਿ ਸਿੱਧੂ ਸਾਹਿਬ ਮੰਨ ਜਾਓ, ਜਾਂ ਨਵਜੋਤ ਕੌਰ ਸਿੱਧੂ ਨੂੰ ਮਨਾਉਂਦੇ ਸੀ। ਇੱਥੋਂ ਤੱਕ ਕਿ ਮੈਂ ਤੁਹਾਨੂੰ ਇੱਕ ਦੱਸਣਾ ਚਾਹਾਂਗਾ ਕਿ ਅਨਿਲ ਜੋਸ਼ੀ ਜਦੋਂ ਬੀਜੇਪੀ 'ਚ ਹੁੰਦੇ ਸੀ, ਨਵਜੋਤ ਕੌਰ ਸਿੱਧੂ ਉਹਨਾਂ ਨੇ ਧਰਨਾ ਲਾਇਆ ਸੀ, ਤਾਂ ਅਨਿਲ ਜੋਸ਼ੀ ਖੁਦ ਜਾ ਕੇ ਉਹਨਾਂ ਨੂੰ ਮਨਾਉਣ ਗਏ ਔਰ ਉਹਨਾਂ ਨੂੰ ਪੁੱਛਿਆ ਗਿਆ ਕਿ ਇਹ ਨਾਰਾਜ਼ ਨੇ, ਇਹਨਾਂ ਨੇ ਇੱਕ ਹੱਕ ਦੀ ਮੰਗ ਕੀਤੀ ਹੈ। ਉਹਨਾਂ ਨੇ ਕਿਹਾ ਕਿ ਅਸੀਂ ਆਪਣੀ ਪਾਰਟੀ ਦੀਆਂ ਜਿਹੜੀਆਂ ਲੇਡੀਜ਼ ਨੇ ਉਹਨਾਂ ਨੂੰ ਸੜਕਾਂ ਤੇ ਨਹੀਂ ਬਹਿਣਾ ਦੇਣਾ ਚਾਹੁੰਦੇ, ਤਾਂ ਉਹਨਾਂ ਨੇ ਖੁਦ ਜਾ ਕੇ ਖੁਲਵਾਇਆ ਸੀ। ਦਰਅਸਲ ਉਸ ਪਾਰਟੀ ਦੀ ਜਿਹੜੀ ਆਈਡੀਓਲੋਜੀ ਹੈ ਨਾ, ਉਹ ਵੱਖਰੀ ਹੈ। ਉਹਦੇ ਵਿੱਚ ਕਹਿੰਦੇ ਕਿ ਠੀਕ ਹੈ ਯਾਰ, ਕੋਈ ਨਾਰਾਜ਼ ਹੋ ਗਿਆ ਤਾਂ ਉਹਨੂੰ ਮਨਾ ਲਿੱਤਾ ਜਾਵੇ। ਕਾਂਗਰਸ ਪਾਰਟੀ 'ਚ ਇਹ ਕਲਚਰ ਨਹੀਂ ਹੈ। ਕਾਂਗਰਸ ਪਾਰਟੀ 'ਚ ਕੀ ਕਲਚਰ ਹੈ? ਅਗਰ ਕੋਈ ਨਾਰਾਜ਼ ਹੋ, ਕਹਿੰਦੇ ਠੀਕ ਹੈ ਯਾਰ, ਤੂੰ ਨਾਰਾਜ਼ ਹੀ ਰਹਿ। ਸੋ ਕਾਂਗਰਸ ਪਾਰਟੀ ਦੇ ਵਿੱਚ ਫਰੀਡਮ ਆਫ ਸਪੀਚ ਬਹੁਤ ਜ਼ਿਆਦਾ ਹੈ, ਜਿਹਦੀ ਚਰਚਾ ਅਸੀਂ ਕਈ ਵਾਰ ਕਰ ਚੁੱਕੇ ਹਾਂ। ਭਾਜਪਾ 'ਚ ਫਰੀਡਮ ਆਫ ਸਪੀਚ ਬਹੁਤ ਘੱਟ ਹੈ ਤੇ ਇਸ ਕਰਕੇ ਕਾਂਗਰਸ ਦਾ ਜਿਹੜਾ ਕਲਚਰ ਸੀ ਉਹ ਸ਼ਾਇਦ ਨਵਜੋਤ ਕੌਰ ਸਿੱਧੂ ਸਮਝ ਨਹੀਂ ਪਾਏ।
ਤਾਂ ਇਸ ਤਰ੍ਹਾਂ ਦੇ ਦਾਅਵੇ ਉਹ ਬੀਜੇਪੀ 'ਚ ਮਾਰਦੇ ਰਹੇ ਨੇ ਕਿ ਅਸੀਂ ਛੱਡ ਜਾਂਗੇ ਪਾਰਟੀ, ਸਾਨੂੰ ਇਹ ਚਾਹੀਦਾ। ਬੀਜੇਪੀ ਸਹਿੰਦੀ ਰਹੀ, ਲੇਕਿਨ ਕਾਂਗਰਸ ਪਾਰਟੀ ਦਾ ਕਲਚਰ ਅਲੱਗ ਹੈ। ਕਾਂਗਰਸ ਪਾਰਟੀ ਦੇ ਵਿੱਚ ਹਰ ਲੀਡਰ ਆਪਣੇ ਆਪ ਨੂੰ ਧੁਰੰਧਰ ਮੰਨਦਾ ਹੈ। ਜਿਸ ਤਰ੍ਹਾਂ ਬਾਲੀਵੁੱਡ ਦੀ ਪਿਕਚਰ ਆਈ ਨਾ ਧੁਰੰਧਰ, ਤਾਂ ਉਹ ਧੁਰੰਧਰ ਮੰਨਦੇ ਨੇ ਆਪਣੇ ਆਪ ਨੂੰ। ਇਸ ਕਰਕੇ ਤੁਸੀਂ ਵੇਖੋ ਕਿ ਕੱਲ ਵੀ ਜਿਹੜਾ ਫੈਸਲਾ ਲਿੱਤਾ ਗਿਆ ਔਰ ਜੋ ਸਾਡੇ ਸੋਰਸਸ ਦੱਸ ਰਹੇ ਨੇ ਕਿ ਇੱਕ ਇੰਟਰਨਲ ਪੰਜਾਬ ਕਾਂਗਰਸ ਦੀ ਕੌਨ ਕਾਲ ਹੁੰਦੀ ਹੈ, ਜਿਹੜੀ ਅੱਜਕੱਲ ਚੱਲ ਰਹੀ ਹੈ, ਉਹ ਕੌਨ ਕਾਲ ਹੋਈ ਹੈ। ਉਸ ਦੇ ਵਿੱਚ ਸਾਰੇ ਲੀਡਰਾਂ ਨੇ ਮਿਲ ਕੇ ਫੈਸਲਾ ਲਿੱਤਾ ਕਿ ਨਹੀਂ, ਇਸ ਟਾਈਮ ਦੇ ਉੱਤੇ ਐਕਸ਼ਨ ਲੈਣ ਦੀ ਲੋੜ ਹੈ, ਤੇ ਉਹਨਾਂ ਨੇ ਐਕਸ਼ਨ ਲਿੱਤਾ। ਔਰ ਉਸ ਤੋਂ ਬਾਅਦ ਅੱਜ ਸ਼ੁਰੂਆਤ ਸੁਖਜਿੰਦਰ ਰੰਧਾਵਾ ਵੱਲੋਂ ਕੀਤੀ ਗਈ ਹੈ ਕਿ ਲੀਗਲ ਨੋਟਿਸ ਦੀ ਗੱਲ ਕੀਤੀ ਗਈ ਹੈ ਔਰ 7 ਦਿਨਾਂ 'ਚ ਮਾਫੀ ਮੰਗਣ ਦੀ ਗੱਲ ਕੀ ਹੈ। ਔਰ ਖਾਸ ਤੌਰ ਦੇ ਉੱਤੇ ਜਿਹੜੀ ਕਾਂਗਰਸੀਆਂ ਦਾ ਗੁੱਸਾ ਨਾ, ਉਹ ਹੱਲੇ ਹੋਰ ਉੱਭਰ ਕੇ ਬਾਹਰ ਆਏਗਾ। ਕੱਲਾ ਸੁਖਜਿੰਦਰ ਰੰਧਾਵੇ ਤੱਕ ਨਹੀਂ, ਹੋਰ ਵੀ ਬਹੁਤ ਸਾਰੇ ਲੀਡਰ ਬਾਹਰ ਆਣਗੇ। ਲੇਕਿਨ ਮੈਂ ਫੇਰ ਕਹਿ ਰਿਹਾ ਕਿ ਨਵਜੋਤ ਕੌਰ ਸਿੱਧੂ ਦੇ ਹੱਕ 'ਚ ਇੱਕ ਵੀ ਬਿਆਨ ਨਹੀਂ ਆਇਆ। ਤੁਸੀਂ ਦੇਖੋ, ਅੱਜ ਆਪੋਜੀਸ਼ਨ ਬੋਲ ਰਹੀ, ਠੀਕ ਹੈ, ਆਪੋਜੀਸ਼ਨ ਦਾ ਕੰਮ ਹੁੰਦਾ ਬੋਲਣਾ, ਲੇਕਿਨ ਇੰਟਰਨਲ ਕਾਂਗਰਸ ਦੇ ਵਿੱਚ ਕੋਈ ਵੀ ਬੰਦਾ ਨਵਜੋਤ ਕੌਰ ਸਿੱਧੂ ਦੇ ਹੱਕ 'ਚ ਨਹੀਂ ਹੈ। ਉਹਨਾਂ ਦੇ ਸਮਰਥਕ ਵੀ ਚੁੱਪ ਨੇ। ਕਿਉਂ ਚੁੱਪ ਨੇ? ਕਿਉਂਕਿ ਉਹ ਵੀ ਡਰੇ ਹੋਏ ਨੇ ਕਿ ਅਸੀਂ ਅਗਰ ਨਵਜੋਤ ਕੌਰ ਸਿੱਧੂ ਦੇ ਅਗੇਂਸਟ ਜਾਂਦੇ ਹਾਂ ਤਾਂ ਸਾਡਾ ਕਰੀਅਰ ਖਰਾਬ ਹੁੰਦਾ। ਪਰ ਕਿਸੇ ਦੇ ਵਿੱਚ ਇੰਨੀ ਹਿੰਮਤ ਨਹੀਂ ਹੈ ਇਸ ਵੇਲੇ ਪੰਜਾਬ ਕਾਂਗਰਸ 'ਚ ਕਿ ਨਵਜੋਤ ਕੌਰ ਸਿੱਧੂ ਦੇ ਹੱਕ 'ਚ ਬੋਲੇ। ਕਿਸੇ ਨੇ ਵੀ ਉਹਨਾਂ ਦੇ ਬਿਆਨ ਦੀ ਜਿਹੜੀ ਤਾਰੀਫ ਨਹੀਂ ਕੀਤੀ, ਹਰ ਕਿਸੇ ਨੇ ਆਲੋਚਨਾ ਕੀਤੀ ਹੈ। ਇੱਥੋਂ ਤੱਕ ਕਿ ਕੋਈ ਲੌਬੀ, ਦੇਖੋ, ਹਰ ਪਾਰਟੀ ਦੀ ਲੌਬੀ ਹੁੰਦੀ ਹੈ। ਅਸੀਂ ਅਗਰ ਕਾਂਗਰਸ ਦੀ ਗੱਲ ਕਰੀਏ ਤੇ ਅਗਰ ਅਸੀਂ ਕਹਿੰਦੇ, ਜੇ ਉਹ ਕਾਂਗਰਸ ਕਹਿੰਦੀ ਹੈ ਜਾਂ ਇਹ ਕਹਿੰਦੇ ਨੇ ਕਿ ਪੰਜ ਪੰਜ ਮੁੱਖ ਮੰਤਰੀ ਤੁਰੇ ਫਿਰਦੇ ਨੇ, ਇਹ ਨਵਜੋਤ ਕੌਰ ਸਿੱਧੂ ਦੀ ਵਰਡਿੰਗ ਹੈ ਕਿ ਪੰਜ ਮੁੱਖ ਮੰਤਰੀ ਤੁਰੇ ਫਿਰਦੇ ਨੇ, ਲੇਕਿਨ ਉਹ ਅੱਜ ਪੰਜ ਮੁੱਖ ਮੰਤਰੀ ਦੇ ਜਿਹੜੇ ਚਿਹਰੇ ਨੇ ਜਾਂ ਜਿਹੜੇ ਧੜੇ ਨੇ, ਉਹ ਸਾਰੇ ਇਕੱਠੇ ਨੇ। ਤਾਂ ਉਹ ਇਕੱਠੇ ਹੋ ਕੇ ਨਵਜੋਤ ਕੌਰ ਸਿੱਧੂ ਨਾਲ ਮੁਕਾਬਲਾ ਕਰ ਰਹੇ ਨੇ। ਤਾਂ ਨਵਜੋਤ ਕੌਰ ਸਿੱਧੂ ਨੂੰ ਇਸ ਵੇਲੇ ਸਪਸ਼ਟ ਤੌਰ ਦੇ ਉੱਤੇ ਆਪਣਾ ਰੁਖ ਸਪਸ਼ਟ ਕਰਨ ਦੀ ਲੋੜ ਹੈ। ਅਗਰ ਉਹਨਾਂ ਕੋਲ ਗਲਤੀ ਹੋਈ ਹੈ ਤਾਂ ਉਹ ਆਪਣਾ ਰੁਖ ਦੱਸਣ ਕਿ ਉਹ ਕੀ ਕਰਨ ਜਾ ਰਹੇ ਨੇ ਭਵਿੱਖ ਦੇ ਵਿੱਚ। ਲੇਕਿਨ ਬਿਆਨਬਾਜ਼ੀ ਨਾਲ ਨਵਜੋਤ ਕੌਰ ਸਿੱਧੂ ਬਹੁਤ ਬੁਰੀ ਤਰ੍ਹਾਂ ਫਸ ਰਹੇ ਨੇ। ਸਿਆਸੀ ਭਵਿੱਖ ਵੀ ਉਹਨਾਂ ਦਾ ਹਨੇਰੇ 'ਚ ਨਜ਼ਰ ਆ ਰਿਹਾ ਜੀ।
ਕੀ ਪਾਰਟੀ ਬਦਲ ਸਕਦੇ ਨੇ ਨਵਜੋਤ ਕੌਰ ਸਿੱਧੂ?
ਦੇਖੋ, ਸਸਪੈਂਸ਼ਨ ਤੇ ਬਰਖਾਸਤੀ 'ਚ ਬਹੁਤ ਫਰਕ ਹੁੰਦਾ ਹੈ। ਅਗਰ ਅਸੀਂ ਪੂਰੀ ਇੱਕ ਵਰਡ ਜਿਹੜਾ ਵੇਖੀਏ ਨਾ, ਤੁਸੀਂ ਧਿਆਨ ਨਾਲ ਅਗਰ ਟਵੀਟ ਪੜ੍ਹਿਆ ਹੋਏਗਾ ਤਾਂ ਉਹਨਾਂ ਨੇ ਕਿਹਾ, "For immediate effect, she is suspended from the party." Suspended ਨੂੰ ਦੁਬਾਰਾ ਬਹਾਲ ਕੀਤਾ ਜਾ ਸਕਦਾ, ਲੇਕਿਨ ਪਾਰਟੀ ਚੋਂ ਅਗਰ ਬਾਹਰ ਕੱਢ ਦਿੱਤਾ ਜਾਵੇ ਤਾਂ ਉਹਨਾਂ ਨੂੰ ਬਹਾਲ ਨਹੀਂ ਕੀਤਾ ਜਾ ਸਕਦਾ। ਦੇਖੋ, ਨਵਜੋਤ ਕੌਰ ਸਿੱਧੂ ਦੇ ਉੱਤੇ ਇਸ ਵੇਲੇ ਇਲਜ਼ਾਮ ਲੱਗ ਰਹੇ ਨੇ ਕਿ ਭਾਜਪਾ ਦੇ ਸਲੀਪਰ ਸੈੱਲ ਦੇ ਤੌਰ ਦੇ ਉੱਤੇ ਕੰਮ ਕਰ ਰਹੇ ਨੇ। ਦੇਖੋ, ਜਿਸ ਤਰ੍ਹਾਂ ਦਾ ਇਸ ਵੇਲੇ ਅਗਰ ਘਟਨਾਕ੍ਰਮ ਬੀਤਿਆ, ਅਗਰ ਕਿਸੇ ਵੀ ਵਿਅਕਤੀ ਨੂੰ ਪੁੱਛਿਆ ਜਾਵੇ ਤਾਂ ਉਹ ਇਹੀ ਕਹੇਗਾ ਕਿ ਨਵਜੋਤ ਕੌਰ ਸਿੱਧੂ ਭਾਜਪਾ 'ਚ ਜਾ ਸਕਦੇ ਨੇ, ਕਿਉਂਕਿ ਕੱਲ ਜਸਬੀਰ ਡਿੰਪਾ ਹਣਾ ਵੱਲੋਂ ਇੱਕ ਬਿਆਨ ਦਿੱਤਾ ਗਿਆ ਕਿ ਜੋ ਆਰੋਪ ਮੈਡਮ ਨਵਜੋਤ ਕੌਰ ਸਿੱਧੂ ਲਗਾ ਰਹੇ ਨੇ, ਕਿਆ ਇਹਨਾਂ ਨੇ ਕੇਂਦਰ ਤੇ ਲਾਏ ਕਦੀ? ਕਿਆ ਇਹਨਾਂ ਨੇ ਬੀਜੇਪੀ ਤੇ ਲਾਏ? ਕਿਆ ਇਹਨਾਂ ਨੇ ਸੱਤਾ ਦੀ ਆਮ ਆਦਮੀ ਪਾਰਟੀ ਤੇ ਲਾਏ? ਅੱਜ ਜੋ ਉਹ ਰਾਜਾ ਵੜਿੰਗ ਹਰਾਂ ਨੂੰ ਕਹਿ ਰਹੇ ਨੇ ਕਿ ਉਹਨਾਂ ਨਾਲ ਮਿਲ ਗਏ ਨੇ, ਪਰ ਰਿਐਲਿਟੀ ਉਹ ਇਹ ਦੱਸਣ ਕਿ ਆਮ ਆਦਮੀ ਪਾਰਟੀ ਦੇ ਖਿਲਾਫ ਕਦੀ ਉਹ ਇੰਨਾ ਖੁੱਲ੍ਹ ਕੇ ਬੋਲੇ ਨੇ ਜਿਸ ਤਰੀਕੇ ਨਾਲ ਕਾਂਗਰਸ ਦੇ ਖਿਲਾਫ ਬੋਲੇ ਸੀ? ਤਾਂ ਵਿਕਲਪ ਜਿਹੜਾ ਹੈ ਇਸ ਵੇਲੇ, ਅਗਰ ਨਵਜੋਤ ਕੌਰ ਸਿੱਧੂ ਅਗਰ ਕਾਂਗਰਸ ਚੋਂ ਜਾਂਦੇ ਨੇ ਤਾਂ ਯਕੀਨਨ ਭਾਰਤੀ ਜਨਤਾ ਪਾਰਟੀ ਹੈ, ਲੇਕਿਨ ਭਾਰਤੀ ਜਨਤਾ ਪਾਰਟੀ 'ਚ ਜਾਣਾ ਸੌਖਾ ਨਹੀਂ ਹੈ, ਕਿਉਂਕਿ ਭਾਰਤੀ ਜਨਤਾ ਪਾਰਟੀ ਇੱਕ ਐਸੀ ਪਾਰਟੀ ਜਿਹਨੂੰ ਕਿ ਸੰਗਠਨ ਚਲਾਉਂਦਾ ਹੈ।
ਸੰਗਠਨ ਵਿਅਕਤੀ ਨੂੰ ਚਲਾਉਂਦਾ ਹੈ, ਵਿਅਕਤੀ ਸੰਗਠਨ ਨੂੰ ਨਹੀਂ ਚਲਾਉਂਦਾ। ਉੱਥੋਂ ਉਹਨਾਂ ਦੀ ਪਾਰਟੀ ਦੀ ਆਈਡੀਓਲੋਜੀ ਕੁਝ ਇਸ ਤਰ੍ਹਾਂ ਦੀ ਹੈ, ਕਿਉਂਕਿ ਉੱਥੇ ਮੰਡਲ ਪ੍ਰਧਾਨ ਦੀ ਹੋਰਾਂ ਦੀ ਬਹੁਤ ਵੈਲਿਊ ਹੈ। ਤੇ ਨਵਜੋਤ ਕੌਰ ਸਿੱਧੂ ਇੱਕ ਵਾਰ ਬੀਜੇਪੀ ਅਤੇ ਅਕਾਲੀ ਦਲ ਦਾ ਪੱਲਾ ਛੱਡ ਕੇ ਆ ਚੁੱਕੇ ਨੇ, ਤਾਂ ਇਸ ਕਰਕੇ ਬੀਜੇਪੀ 'ਚ ਜਾਣਾ ਉਹਨਾਂ ਦਾ ਔਖਾ। ਦੇਖੋ, politics is everything is fair in love and war and politics, ਅਸੀਂ ਕਹਿੰਦੇ ਆ ਕੁਝ ਵੀ ਹੋ ਸਕਦਾ ਹੈ, ਲੇਕਿਨ ਨਵਜੋਤ ਕੌਰ ਸਿੱਧੂ ਵਾਸਤੇ ਇਸ ਵੇਲੇ ਕਾਫੀ ਜ਼ਿਆਦਾ ਮੁਸ਼ਕਲ ਭਰਾ ਸਮਾਂ ਹੈ ਕਿ ਅਗਰ ਉਹ ਜਾਣ ਤੇ ਜਾਣ ਕਿੱਥੇ। ਅਗਰ ਉਹ ਜਾਣਾ ਬੀਜੇਪੀ ਜਾਣਾ ਚਾਹਣਗੇ ਤਾਂ ਬੀਜੇਪੀ ਦੇ ਵੱਡੇ ਲੀਡਰ ਉਹਨਾਂ ਨਾਲ ਸੰਪਰਕ ਕਰਨਗੇ ਤਾਂ ਉਹ ਜਾ ਸਕਦੇ ਨੇ ਜੀ। ਬੀਜੇਪੀ 'ਚ ਅਗਰ ਜਾਂਦੇ ਤਾਂ ਸਿੱਧੇ ਤੌਰ ਦੇ ਉੱਤੇ ਜੋ ਕਾਂਗਰਸ ਅੱਜ ਕਲੇਮ ਕਰ ਰਹੀ ਹੈ ਕਿ ਉਹ ਭਾਜਪਾ ਦੇ ਸਲੀਪਰ ਸੈੱਲ ਬਣ ਕੇ ਕੰਮ ਕਰ ਰਹੇ ਸੀ, ਤੇ ਉਹ ਗੱਲ ਤੇ ਪੁਸ਼ਟੀ ਵੀ ਹੁੰਦੀ ਹੈ। ਹਾਂ, ਆਲਟਰਨੇਟ ਬਹੁਤ ਨੇ। ਨਵਜੋਤ ਕੌਰ ਸਿੱਧੂ ਵਾਸਤੇ ਆਮ ਆਦਮੀ ਪਾਰਟੀ ਵੀ ਆਲਟਰਨੇਟ ਹੈ, ਪਰ ਜਿਸ ਤਰੀਕੇ ਨਾਲ ਉਹਨਾਂ ਦੀ ਬਿਆਨਬਾਜ਼ੀ ਹੈ ਤਾਂ ਯਕੀਨਨ ਲੱਗ ਰਿਹਾ ਹੈ ਕਿ ਸ਼ਾਇਦ ਭਾਜਪਾ ਦੇ ਰਸਤੇ ਉਹਨਾਂ ਵਾਸਤੇ ਗੇਟ ਖੁੱਲ੍ਹੇ ਨੇ ਤੇ ਬਹੁਤ ਜਲਦੀ ਉਹ ਕਮਲ ਦੇ ਫੁੱਲ ਦੇ ਨਾਲ ਨਜ਼ਰ ਆ ਸਕਦੇ ਨੇ। ਇਸ ਤਰ੍ਹਾਂ ਦੀਆਂ ਜਿਹੜੀਆਂ ਸੰਭਾਵਨਾਵਾਂ ਲਗਾਈਆਂ ਜਾ ਸਕਦੀਆਂ ਔਰ ਪੰਜਾਬ ਕਾਂਗਰਸ ਵੀ ਇਸ ਸੰਭਾਵਨਾ ਦੇ ਉੱਤੇ ਕੰਮ ਕਰ ਰਹੀ ਹੈ। ਪੰਜਾਬ ਕਾਂਗਰਸ ਸਮਝ ਕੇ ਚੱਲ ਰਹੀ ਹੈ ਕਿ ਨਵਜੋਤ ਕੌਰ ਸਿੱਧੂ ਭਾਜਪਾ ਦਾ ਪੱਲਾ ਫੜ ਸਕਦੇ ਨੇ ਜੀ।
2027 ਦੇ ਇਲੈਕਸ਼ਨ ਤੇ ਇਸ ਬਿਆਨਬਾਜ਼ੀ ਦਾ ਕੀ ਅਸਰ ਪਏਗਾ?
ਦੇਖੋ, ਇਹ 27 ਦਾ ਬੇਸ ਹੈ। ਨਵਜੋਤ ਕੌਰ ਸਿੱਧੂ ਉਹਨਾਂ ਨੇ ਪਹਿਲੀ ਵਾਰੀ ਇਹ ਕੰਮ ਨਹੀਂ ਕੀਤਾ। ਨਵਜੋਤ ਕੌਰ ਸਿੱਧੂ ਹੁਣਾਂ ਦਾ ਅਗਰ ਇਤਿਹਾਸ ਕਢਾ ਲਓ ਕਿ ਜਦੋਂ ਵੀ ਇਲੈਕਸ਼ਨ ਦਾ ਇੱਕ ਸਾਲ ਰਹਿ ਜਾਂਦਾ, ਨਵਜੋਤ ਸਿੱਧੂ ਫੈਮਿਲੀ ਐਕਟਿਵ ਹੁੰਦੇ ਨੇ, ਤਾਂ ਐਕਟਿਵ ਹੋ ਕੇ ਉਹ ਇਸ ਤਰ੍ਹਾਂ ਦੀ ਪੋਲਿਟਿਕਸ ਕਰਨਾ ਜਾਣਦੇ ਨੇ। ਉਹਨਾਂ ਵਾਸਤੇ ਉਹ ਦੇਖੋ, ਇੱਕ ਮੀਡੀਆ ਨੂੰ ਹੈਂਡਲ ਕਰਨਾ, ਮੀਡੀਆ ਦੇ ਨਾਲ ਖੇਡਣਾ ਉਸ ਪਰਿਵਾਰ ਨੂੰ ਆਂਦਾ। ਉਹਨਾਂ ਨੇ ਸਹੀ ਤਰੀਕੇ ਨਾਲ ਅਗਰ ਪੁੱਛੋ ਤਾਂ ਉਹਨਾਂ ਨੇ ਇੱਕ ਜਿਹਨੂੰ ਕਹਿੰਦਾ ਤਲਾਅ ਦੇ ਵਿੱਚ ਪੱਥਰ ਸੁੱਟੋ ਤੇ ਉਹਦੇ ਨਾਲ ਗੂੰਜ ਕਿੰਨੀ ਕੁ ਆਉਂਦੀ ਹੈ, ਉਹਦੀ ਆਵਾਜ਼ ਕਿੰਨੀ, ਉਹਦੇ ਛਿੱਟੇ ਕਿੰਨੇ ਉੱਡਦੇ ਨੇ। ਉਹਨਾਂ ਨੇ ਇਹ ਵੇਖਿਆ ਕਿ ਮੇਰੇ ਨਾਲ ਕੀ ਹੋ ਸਕਦਾ, ਪਰ ਉਹਨਾਂ ਨੇ ਇਹ ਨਹੀਂ ਸੀ ਸੋਚਿਆ ਕਿ ਇੱਥੋਂ ਤੱਕ ਗੱਲ ਆ ਜਾਏਗੀ ਕਿ ਮੇਰੀ ਸਸਪੈਂਸ਼ਨ ਤੱਕ ਆਏਗੀ। ਉਹਨਾਂ ਨੇ ਇਹ ਸੋਚਿਆ ਸੀ ਸ਼ਾਇਦ ਭਾਜਪਾ ਕਲਚਰ ਵਕਨ ਮੈਨੂੰ ਮਨਾਉਣ ਆਉਣਗੇ ਤੇ ਮੈਂ ਆਪਣਾ ਇੱਕ ਪੱਖ ਰੱਖਾਂਗੀ ਤੇ ਉਸ ਤੋਂ ਬਾਅਦ ਫਿਰ ਮੈਂ ਇੱਕ ਅਪਰ ਹੈਂਡ ਲਾਂਗੀ। ਲੇਕਿਨ ਇਸ ਵਾਰ ਕਾਂਗਰਸ ਜਿਹੜੀ ਸੀ ਪੂਰੀ ਤਰ੍ਹਾਂ ਤਿਆਰ ਸੀ। ਉਹਨਾਂ ਨੂੰ ਪਤਾ ਸੀ ਕਿ ਜਿਸ ਤਰੀਕੇ ਨਾਲ ਆਪਰੇਸ਼ਨ ਸਿੰਦੂਰ ਹੋਇਆ ਨਾ, ਭਾਰਤ ਵੱਲੋਂ ਤਿਆਰੀ ਕੀਤੀ, S-400 ਆਪਣੇ ਐਕਟਿਵ ਕੀਤੇ ਗਏ ਸੀ, ਤਾਂ ਇਸ ਵਾਰ ਕਾਂਗਰਸ ਨੇ ਵੀ ਆਪਣਾ ਜਿਹੜਾ ਹੈ ਤੰਤਰ ਮਜ਼ਬੂਤ ਕੀਤਾ। ਉਹਨਾਂ ਕਿਹਾ ਠੀਕ ਹੈ, ਹੁਣ ਆ ਗਏ ਹੋ ਤੇ ਠੀਕ ਹੈ, ਹੁਣ ਗੇਂਦ ਸਾਡੇ ਪਾਲੇ 'ਚ ਹੈ ਤੇ ਅਸੀਂ ਇਸ ਬਾਲ ਨੂੰ ਬਾਹਰ ਕਿਵੇਂ ਕੱਢਣਾ। ਤਾਂ ਉਹਨਾਂ ਨੇ ਇੱਕ ਅਟੈਕਿੰਗ ਮੋਡ ਦੇ ਨਾਲ ਬਾਹਰ ਕੱਢਿਆ। ਨਵਜੋਤ ਕੌਰ ਸਿੱਧੂ ਦਾ ਇਸ ਵੇਲੇ ਸਿਆਸੀ ਭਵਿੱਖ ਬਹੁਤ ਖਤਰੇ 'ਚ ਹੈ, ਕਿਉਂਕਿ ਦੇਖੋ 27 ਸਿਰ ਤੇ ਹੈ, ਇੱਕ 26 ਦਾ ਸਾਲ ਹੈ ਔਰ 26 ਦੇ ਸਾਲ ਦੀ ਵੀ ਗੱਲ ਕਰੋ, ਮੈਂ 6 ਮਹੀਨੇ ਹੁੰਦੇ ਆ ਜਿਸ ਦੇ ਵਿੱਚ ਕੀ ਇਹਨਾਂ ਨੇ ਇਲੈਕਸ਼ਨ ਦੇ ਵਿੱਚ ਕੰਮ ਕਰਨਾ ਹੁੰਦਾ ਔਰ ਉਹ ਜਿਹੜਾ ਜਲਦੀ ਕਵਰ ਅਪ ਹੋ ਜਾਂਦਾ। ਪਰ ਨਵਜੋਤ ਕੌਰ ਸਿੱਧੂ ਨਵੀਂ ਪਾਰਟੀ ਚਾਹੁੰਦੇ ਨੇ, ਨਵੀਂ ਪਾਰੀ ਖੇਡਦੇ ਆ, ਦੂਜੀ ਪਾਰਟੀ ਦੇ ਲੋਕ ਐਕਸੈਪਟ ਕਰਦੇ ਆ ਕਿ ਨਹੀਂ ਕਰਦੇ, ਲੇਕਿਨ ਕਾਂਗਰਸ ਚੋਂ ਬਰਖਾਸਤ ਨਹੀਂ ਹੋਏ। ਕਾਂਗਰਸ ਵਾਸਤੇ ਇੱਕ ਰਸਤਾ ਖਾਲੀ ਹੈ, ਪਰ ਉਹਦੇ ਵਾਸਤੇ ਨਵਜੋਤ ਕੌਰ ਸਿੱਧੂ ਨੂੰ ਡਾਊਨ ਟੂ ਅਰਥ ਆਉਣਾ ਪਏਗਾ, ਸਾਰੀਆਂ ਆਪਣੀਆਂ ਕਈਆਂ ਗਲਤੀਆਂ ਤੇ ਮਾਫੀ ਮੰਗਣੀ ਪਏਗੀ। ਅਗਰ ਅੱਜ ਦੇ ਜੋ ਹਾਲਾਤ ਲੱਗਦੇ ਨੇ, ਦੇਖੋ ਹਾਈਕਮਾਨ ਅਗਰ ਕੋਈ ਡੰਡਾ ਮਾਰਦੀ ਹੈ, ਹਾਈਕਮਾਨ ਕੋਈ ਇਸ ਤਰ੍ਹਾਂ ਦਾ ਬਾਲ ਸੁੱਟਦੀ ਹੈ ਤਾਂ ਉਹਦੇ ਨਾਲ ਗੇਮ ਬਦਲ ਸਕਦੀ ਹੈ, ਲੇਕਿਨ ਅੱਜ ਦੀ ਗੇਮ ਦੇ ਮੁਤਾਬਕ ਜੋ ਹੈ, ਅੱਜ ਜੋ ਹਾਲਾਤ ਨੇ, ਨਵਜੋਤ ਕੌਰ ਸਿੱਧੂ ਦਾ ਸਿਆਸੀ ਕਰੀਅਰ ਕਾਫੀ ਮੁਸ਼ਕਲ 'ਚ ਨਜ਼ਰ ਆ ਰਿਹਾ ਜੀ।
ਨਵਜੋਤ ਕੌਰ ਸਿੱਧੂ ਨੇ ਤਾਂ ਬਿਆਨਬਾਜ਼ੀ ਕਰਤੀ, ਲੇਕਿਨ ਇਸ ਦਾ ਫਾਇਦਾ ਜਿਹੜਾ ਕਾਂਗਰਸ 'ਚ ਆਪਸ 'ਚ ਧੜੇਬਾਜ਼ੀ ਸੀ ਉਹਨਾਂ ਨੂੰ ਹੋਇਆ ਕਿ ਉਹ ਇਕੱਠੇ ਹੋ ਗਏ ਨੇ?
ਦੇਖੋ, ਆਪਸੀ ਧੜੇਬਾਜ਼ੀ ਇਸ ਵੇਲੇ ਤੁਸੀਂ ਦੇਖੋ ਨਾ, ਅਸੀਂ ਪਹਿਲੇ ਵੀ ਚਰਚਾ ਕੀਤੀ ਕਿ ਨਵਜੋਤ ਕੌਰ ਸਿੱਧੂ ਜਾਂ ਨਵਜੋਤ ਸਿੱਧੂ ਚੁੱਪ ਰਹਿਣ ਤਦ ਵੀ ਚਰਚਾ 'ਚ ਰਹਿੰਦੇ ਨੇ, ਅਗਰ ਬੋਲਣ ਤਦ ਵੀ ਚਰਚਾ 'ਚ ਰਹਿੰਦੇ ਨੇ। ਤੇ ਇੱਥੋਂ ਇਹ ਚੀਜ਼ ਸਾਫ਼ ਹੋ ਗਈ ਹੈ ਕਿ ਨਵਜੋਤ ਸਿੰਘ ਸਿੱਧੂ ਪਰਿਵਾਰ ਹਮੇਸ਼ਾ ਚਰਚਾ 'ਚ ਰਹਿੰਦਾ। ਔਰ ਅੱਜ ਜਿਹੜੀ ਜੋ ਘਟਨਾਕ੍ਰਮ ਹੋਇਆ, ਜਿਸ ਤਰੀਕੇ ਨਾਲ ਮੁੱਖ ਮੰਤਰੀ ਦੇ ਜਿਹੜੇ 5 5, 7 7, 10 10 ਚਿਹਰੇ ਨੇ, ਉਹ ਇਕੱਠੇ ਹੋਏ ਨੇ, ਤਾਂ ਉਹਨਾਂ ਨੇ ਇਕੱਠੇ ਹੋ ਕੇ ਰਾਇਲ ਰੰਬਲ ਵਕਨ ਇੱਕ ਇੱਕ ਪਲੇਅਰ ਨੂੰ, ਪਹਿਲੇ ਭਲਵਾਨ ਨੂੰ ਬਾਹਰ ਸੁੱਟਣ ਦੀ ਗੱਲ ਕੀਤੀ ਤੇ ਉਹ ਸੀ ਨਵਜੋਤ ਸਿੰਘ ਸਿੱਧੂ ਜਾਂ ਨਵਜੋਤ ਕੌਰ ਸਿੱਧੂ। ਦੇਖੋ, ਇਹਦੇ ਨਾਲ ਨਵਜੋਤ ਸਿੰਘ ਸਿੱਧੂ ਦੇ ਵੀ ਅਕਸ ਤੇ ਫਰਕ ਪਿਆ। ਨਵਜੋਤ ਸਿੰਘ ਸਿੱਧੂ ਮੰਨਿਆ ਜਾ ਰਿਹਾ ਸੀ ਕਿ ਸੀਐਮ ਫੇਸ ਹੋ ਸਕਦੇ ਨੇ, ਪਰ ਅੱਜ ਜਿਸ ਤਰ੍ਹਾਂ ਦੀ ਘਟਨਾ ਬੀਤੀ ਹੈ ਤਾਂ ਨਵਜੋਤ ਸਿੰਘ ਸਿੱਧੂ ਮੁੱਖ ਮੰਤਰੀ ਦੀ ਦੌੜ ਚੋਂ ਲਗਾਤਾਰ ਬਾਹਰ ਹੋ ਰਹੇ ਨੇ। ਪਰ ਸਿਆਸੀ ਮਾਹੌਲ ਕੀ ਬਣਦਾ, ਸਿਆਸਤ ਜੋ ਦਿਖਦੀ ਹੈ ਉਹ ਹੋਤੀ ਨਹੀਂ ਹੈ, ਇਸ ਤਰ੍ਹਾਂ ਦੀ ਗੱਲਾਂ ਕੀਤੀਆਂ ਜਾਂਦੀਆਂ। ਹੁਣ ਕਿੱਦਾਂ ਦੀ ਸਿਆਸਤ ਥੱਲੇ ਹੁੰਦੀ ਹੈ, ਕਿਵੇਂ ਹੁੰਦੀ, ਲੇਕਿਨ ਨਵਜੋਤ ਕੌਰ ਸਿੱਧੂ ਦਾ ਜਿਹੜਾ ਸਿਆਸੀ ਭਵਿੱਖ ਹੈ, ਬਹੁਤ ਖਤਰੇ 'ਚ ਹੈ ਔਰ ਪੰਜਾਬ ਕਾਂਗਰਸ ਇਸ ਵੇਲੇ ਬਿਲਕੁਲ ਅਟੈਕਿੰਗ ਮੋਡ 'ਚ ਹੈ। ਉਹਨਾਂ ਨੂੰ ਬਕਾਇਦਾ ਜਵਾਬ ਦਿੱਤੇ ਜਾ ਰਹੇ ਨੇ ਔਰ ਖਾਸ ਤੌਰ ਦੇ ਉੱਤੇ ਲੀਗਲ ਨੋਟਿਸ ਵੀ ਭੇਜੇ ਜਾ ਰਹੇ ਨੇ, ਜਿਸ ਤੋਂ ਸਾਫ਼ ਜ਼ਾਹਰ ਹੈ ਕਿ ਨਵਜੋਤ ਕੌਰ ਸਿੱਧੂ ਦਾ ਸਰਵਾਈਵਲ ਕਾਫੀ ਟਫ ਨਜ਼ਰ ਆ ਰਿਹਾ ਹੈ ਜੀ।
Thank you so much sir ਗੱਲਬਾਤ ਕਰਨ ਲਈ। ਸੋ ਬਿਲਕੁਲ ਜਿਸ ਤਰ੍ਹਾਂ ਦੇਖਿਆ ਕਿ ਆਪਣੀ ਬਿਆਨਬਾਜ਼ੀ ਨੂੰ ਲੈ ਕੇ ਲਗਾਤਾਰ ਚਰਚਾ ਦੇ ਵਿੱਚ ਨਜ਼ਰ ਆ ਰਹੀ ਨਵਜੋਤ ਕੌਰ ਸਿੱਧੂ, ਜਿਸ ਤਰ੍ਹਾਂ ਦੇਖ ਰਹੇ ਹਾਂ ਕਿ ਹੁਣ ਉਹਨਾਂ ਤੇ ਕਾਂਗਰਸੀ ਲੀਡਰਾਂ ਦੇ ਵੱਲੋਂ ਹੀ ਉਹਨਾਂ ਤੇ ਐਕਸ਼ਨ ਲੈਣੇ ਸ਼ੁਰੂ ਕਰ ਦਿੱਤੇ ਗਏ ਨੇ ਤੇ ਆਉਣ ਵਾਲਾ ਸਮਾਂ ਹੀ ਹੁਣ ਦੱਸੇਗਾ ਕਿ ਨਵਜੋਤ ਕੌਰ ਸਿੱਧੂ ਦਾ ਸਿਆਸੀ ਭਵਿੱਖ ਕੀ ਹੁੰਦਾ ਹੈ। ਕੈਮਰਾਮੈਨ ਅਰਸ਼ ਦੇ ਨਾਲ ਮੈਂ ਸੁਖਜੀਤ।